ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਫਿਲਹਾਲ ਖੜੇ ਆ ਜੀ ਖੰਨੇ, ਖੰਨਾ ਸ਼ਹਿਰ ਕ੍ਰਾਸ ਕਰਕੇ ਅਸੀਂ ਗੋਬਿੰਦਗੜ੍ਹ ਕਨੀ ਨੂੰ ਖੜੇ ਆ। ਤੇ ਅੱਜ ਸੰਧੂ ਫਾਰਮ ਜੋਧਾਂ ਵਾਲੇ ਵੀਰ ਵੱਲ ਬਹੁਤ ਬਹੁਤ ਮੁਬਾਰਕਾਂ ਹੋਈਆਂ ਜੀ ਟਰੈਕਟਰ ਦੀਆਂ। ਗੋਗੀ, ਵਧਾਈਆਂ ਦੇ ਪਹਿਲਾਂ ਸਾਰਾ
ਵਧਾਈਆਂ ਵੀਰ ਨੂੰ ਬਹੁਤ ਬਹੁਤ। ਟਰੈਕਟਰ ਬਾਹਲਾ ਸੋਹਣਾ, ਰੂਹ ਖੁਸ਼ ਹੁੰਦੀ ਆ ਟਰੈਕਟਰ ਨੂੰ ਦੇਖ ਕੇ।
ਹੁਣ ਲੈ ਲਗੇ ਇਸ ਬੰਦੇ। ਬਹੁਤ ਸੋਹਣਾ ਟਰੈਕਟਰ ਤੇ ਪੂਰਾ ਬਲੌਗ ਜ਼ਰੂਰ ਦੇਖਿਓ, ਸਾਰੀ ਟਰੈਕਟਰ ਦੀ ਸਹੂਲਤਾਂ ਦੱਸਾਂਗੇ, ਜੋ ਜੋ ਸਹੂਲਤਾਂ ਨੇ, ਤੇ ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕਰ ਦਿੰਦੇ ਆ। ਤੁਸੀਂ ਕੀਮਤ ਵਗੈਰਾ ਦੀ ਜੋ ਜੋ ਡਿਸਕਸ਼ਨ ਕਰਨੀ ਹੈ ਸਾਰੀ ਬਲੌਗ ਕਰਦੇ ਆ ਜੀ ਕੰਟੀਨਿਊ ਅੱਗੇ, ਤੇ ਸਾਰਾ ਬਲੌਗ ਜ਼ਰੂਰ ਦੇਖਿਓ ਜੀ।
ਬਾਕੀ ਕਰ ਲਿਓ।
ਤੇ ਆਜੋ ਬਲੌਗ ਕਰਦੇ ਆ ਸਾਥ। ਆਜੋ ਵੀ ਜਵਾਨ,
ਕਰਾ ਲਓ ਪਹਿਲਾਂ ਇਹਨੂੰ। ਆਓ
ਪਿੱਤਰ ਕਰੋ
ਚਲਾ ਦੇ ਵੀਡੀਓ, ਚਲਾ ਦੇ।
ਆਓ ਬੱਚੇ ਤੋਂ ਬੱਚੇ ਆਓ ਆਓ
ਬੱਚੇ, ਚਲੋ ਮੂਹਰੇ ਹੋ।
ਤੇ ਲੱਗਿਆ ਜੀ ਰੀਬਨ ਕਟਿੰਗ ਕਰਨ।
ਆ ਜਾਓ ਪੁੱਤ, ਤੁਸੀਂ ਇੱਧਰ ਆ ਜਾਓ।
ਪਿੱਤਰੋ ਖੋਲ ਦੋ ਨਾ।
ਇੱਕ ਮਿੰਟ।
ਹਾਂ
ਹਾਂ
ਰਾਜੂ,
ਚਲੋ
ਲਓ ਜੀ, ਹੁਣ ਉਹਦੇ ਵਾਂਗ ਹੋ ਗਿਆ ਵੀ ਇੱਕ ਗੱਡੀ ਹੋਰ ਹੈ।
ਖੜੇ ਹੋ ਕੇ ਬਲਜੀਤ
ਜਾ ਕੇ
ਬਚਾ ਕੇ ਬਚਾ ਕੇ। ਲੋ ਬਾਈ, ਬਹੁਤ ਸੋਹਣਾ।
ਆਜੋ ਵੀਰ ਜੀ, ਅੱਗੇ ਨੂੰ ਆਜੋ,
ਹਾਂਜੀ ਹਾਂਜੀ, ਆ ਫੜੋ
ਹੋ ਜਾਓ ਕੋਲ।
ਫੜਾਓ ਫੜਾਓ ਤੁਸੀਂ।
ਆ ਜਾ, ਅੱਗੇ ਆ ਜਾ ਪੁੱਤ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ, ਇੱਧਰ ਨੂੰ ਆ ਜਾ,
ਹੋ ਗਈ ਮੋਹਨ ਹੋ ਜਾ।
ਬਾ ਕੋਈ
ਇੱਧਰ ਆ ਜਾਓ ਵੀਰੇ, ਇੱਕ ਜਣਾ ਕੋਈ
ਵੀਰ ਜੀ ਉੱਧਰ ਚਲੇ।
ਹੂੰ
ਉਹ ਤਾਂ ਤੂੰ ਵੀ ਇੱਧਰ ਆ ਜਾ।
ਹਾਂਜੀ,
ਆ ਮੁੰਡੇ ਨੂੰ ਸੈਂਟਰ 'ਚ ਕਰ ਲੈ ਵੀਰੇ।
ਸੈਂਟਰ ਤੇ ਆ ਜਾ ਪੁੱਤ, ਸੈਂਟਰ।
ਤੁਹਾਨੂੰ
ਤੁਹਾਨੂੰ ਵੀ ਬਾਈ, ਤੁਸੀਂ ਨੇ ਵੇਚਿਆ, ਠੀਕ ਹੈ।
ਪਿੱਤਰ ਉਹ ਡੱਬਾ ਲਿਆ ਕੇ ਪਹਿਲਾਂ ਮੱਥਾ ਟੇਕ ਤੇ ਫਿਰ ਬਣਦੇ ਸਾਰਿਆਂ ਨੂੰ।
ਹਾਂਜੀ, ਤੇ ਵੀਰ ਜੀ ਨੂੰ ਮੁਬਾਰਕਾਂ ਪਹਿਲਾਂ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂ ਵੀਰੇ, ਤੁਹਾਨੂੰ ਵੀ ਬਹੁਤ ਬਹੁਤ।
ਜਹਾਜ਼ ਹੀ ਆ ਸੱਚੀ, ਬਹੁਤ ਸੋਹਣਾ।
ਅਸੀਂ ਤਾਂ ਚਲਾ ਕੇ ਦੇਖਾਂਗੇ ਵਿੱਚ ਬਹਿ ਕੇ।
ਹਾਂ ਬਿਲਕੁਲ, ਏਸੀ ਕੈਬਨ ਹੈ ਜੀ, ਕੰਪਨੀ ਫਿਟਡ ਏਸੀ ਕੈਬਨ ਹੈ। ਵੀਰ ਜੀ, ਇਹਦੇ ਬਾਰੇ ਮਾੜਾ ਜਿਹਾ ਦੱਸੋ ਵੀ ਇਹ ਹੈ ਕੀ, ਮਤਲਬ ਕਿਹੜਾ ਮਾਡਲ ਕੀ ਹੈ, ਕਿਵੇਂ ਹੈ
ਇਹ ਵੀਰੇ ਆਪਣਾ 50 75 ਆ।
ਇਹ? CRD ਹੈ ਨਾ?
CRD। ਹਾਂ, CRD ਆ ਤੇ 75।
ਹਾਂ। ਕਿੰਨੀ ਹਾਰਸ ਪਾਵਰ ਹੈ ਇਹਦੀ? 75 ਹਾਰਸ ਪਾਵਰ।
ਹਾਂ, 75 ਹਾਰਸ ਪਾਵਰ ਆ ਤੇ ਇੱਕ ਆਪਾਂ ਲਿਆ PR gear.
ਉਹ PR ਮਤਲਬ ਕਿਵੇਂ?
ਇਹ ਪਾਵਰ ਰਿਵਰਸ ਆ।
ਅੱਛਾ, ਇਹਦੇ ਫਰੰਟ ਟਾਇਰ ਆਗੇ, ਇਹਦੇ ਟਾਇਰਾਂ ਦਾ ਫਰਕ ਹੈ।
ਨਹੀਂ, ਹਾਂ ਵੀਰੇ, ਇਹਦੇ ਮਗਰ 16 ਦੇ ਆਉਂਦੇ ਆ।
ਅੱਛਾ,
ਜਿਹੜਾ ਏਸੀ ਕੈਬਨ ਆ
ਇਹਨੂੰ ਫਿਰ ਟਾਇਰ ਛੋਟੇ ਕਰ ਦਿੰਦੇ ਨੇ?
ਵੀਰੇ, ਉਹ ਕੈਬਨ ਫਿਰ ਉੱਚਾ ਵਾਲਾ ਹੋ ਜਾਂਦਾ।
ਅੱਛਾ ਠੀਕ ਹੈ, ਜਿਵੇਂ ਲੇਜ਼ਰ ਤੇ ਚਲਾਉਣਾ ਆਪਾਂ ਕਿਸੇ ਹੋਰ ਹਨਾ।
ਹਾਂ ਜਿਵੇਂ, ਹਾਂ ਜਿਵੇਂ ਦਰਖਤਾਂ 'ਚ ਫਸੂਗਾ ਜਾਂ ਕੁਛ ਹੋਰ।
ਫਰੰਟ ਆ ਗਏ 11 ਤੋਂ 24 ਤੇ ਰੀਅਰ ਆ ਗਏ ਤੇ ਆ ਲਓ।
ਹਾਂ ਖੋਲੋ ਵੀਰੇ।
ਇੰਜਣ ਦਿਖਾ ਦਿਓ। ਲਓ ਜੀ, ਇਹ ਮਤਲਬ ਕੰਪਨੀ ਫਿਟਡ ਕਾਹਤੇ ਲਿਆ ਤੁਸੀਂ ਨੇ?
ਯਾਰ ਬਾਹਰੋਂ ਵੀਰੇ ਆਪਾਂ ਨੂੰ ਪਸੰਦ ਹੀ ਨਹੀਂ ਸ਼ੁਰੂ ਤੋਂ ਆਪਣਾ, ਜਦ ਤੋਂ ਆਪਾਂ ਏਸੀ ਦੇਖਦੇ ਆ।
ਪਸੰਦ ਨਹੀਂ ਹੈ?
ਮੇਰੇ ਕੋਲੇ 61 ਵੀ ਰਿਹਾ ਬਹੁਤ ਟਾਈਮ, 3-4 ਮਹੀਨੇ ਮੈਂ ਚਲਾਇਆ ਉਹਦਾ।
ਹਾਂਜੀ ਹਾਂ, ਠੀਕ ਹੈ। ਕਾਟ ਵੀ ਹਾਂਜੀ
ਆਪਾਂ ਨੂੰ ਕੈਬਨ ਓਰੀਜਨਲ ਹੀ ਪਸੰਦ ਆ ਆਪਾਂ ਤੋਂ ਸ਼ੁਰੂ ਤੋਂ।
ਵੀ
ਸਬਰ ਦਾ ਫਲ ਸੀਗਾ ਵੀ ਮਿੱਠਾ ਹੋਊ, ਵੀ ਲੈਣਾ ਓਰੀਜਨਲ ਹੀ ਲੈਣਾ
ਉਹ ਹੁਣ ਸਾਰੇ ਲੀਵਰ ਲੂਵਰ ਦੇਖੋ ਹੈ ਤਾਂ ਸਾਰੀ ਅਸਲ ਚ ਬਾਹਰਲੀ ਟੈਕਨੋਲੋਜੀ ਉਰੀ ਆ ਗਈ ਹਨਾ, ਹੱਥ ਚ ਆ ਗਏ ਉਹ ਸਾਰੇ।
ਸਾਰੀ ਸਾਰੀ ਵੀਰੇ। ਹਾਂ, ਸਾਰਾ ਕੁਝ ਆ ਉਰੇ ਆ ਗਿਆ।
ਡੀਜ਼ਲ ਟੈਂਕ ਅੱਛਾ ਪਿੱਛੇ ਤੋਂ ਅੱਗੇ ਮੂਵ ਕਰਤਾ, ਇਹ ਉੱਡੇ ਹੀ ਇੱਕ ਬੜਾ ਕਰਤਾ ਇਹਨਾਂ ਨੇ।
ਹਾਂ, ਇਹ ਮੈਨੂੰ ਲੱਗਦਾ ਵੀਰੇ ਡੀਜ਼ਲ ਟੈਂਕ 100 ਲੀਟਰ ਦਾ 92। ਹਾਂ
ਅੱਛਾ, 92 ਲੀਟਰ ਦਾ। ਆਜੋ ਇੱਕ ਵਾਰ, ਆਜੋ ਬੜੋ ਅੰਦਰ, ਇੱਕ ਵਾਰ ਆਪਾਂ ਮੋਟਾ ਮੋਟਾ ਸਮਝਾ ਦਈਏ।
ਨਾ ਤੂੰ
ਲੈ ਸੱਚੇ ਛੱਡ ਦੇ,
ਹਾਂ ਸੀਟ ਕੋਈ ਨਹੀਂ ਯਾਰ, ਇੱਕ ਦੀ ਲੈਣੇ ਫੁੱਲ ਸੀ
ਨਜ਼ਾਰੇ ਇੱਕ ਨਹੀਂ ਲੈਣੇ ਆ। ਫੁੱਲ ਏਸੀ ਹੈ। ਹੁਣ ਲਿਜਾਣ ਪਿੱਛੇ ਪੰਗਾ ਪੈ ਜਾ ਕਰਨਾ ਵੀ ਕਿਹਨੇ ਲੈਣਾ ਕਿਹਨੇ ਨਹੀਂ।
ਆਪਾਂ ਤਾਂ ਵੀਰੇ, ਮੈਥੋਂ ਤਾਂ ਚੱਲਦਾ ਹੀ ਨਹੀਂ।
ਵਾਹ ਵਾਹ, ਵਾਹਿਗੁਰੂ ਸੱਚੇ ਪਾਤਸ਼ਾਹ।
ਆ
ਇਹੋ ਜਿਹਾ ਟਰੈਕਟਰ ਹੋਵੇ, ਕਾਹਨੂੰ ਨਾ ਖੇਤੀ ਕਰੀਏ ਅਸੀਂ।
ਸਹੀ ਗੱਲ ਹੈ। ਇਹ ਸਾਰੀਆਂ ਏਸੀ ਦੀਆਂ ਸੈਟਿੰਗਾਂ ਆ ਗਈਆਂ ਹਨਾ ਵੀਰ ਜੀ,
ਹਾਂ ਹਾਂ ਵੀਰੇ, ਆਈ ਸੀ ਦੀਆਂ ਸੈਟਿੰਗ।
ਏਸੀ ਦੀਆਂ ਆ ਗਈਆਂ ਤੇ ਬਾਕੀ ਇਹਦਾ ਐਡਜਸਟੇਬਲ ਸਟੀਅਰਿੰਗ ਆ ਗਿਆ ਹਨਾ।
ਹਾਂ ਵੀਰੇ, ਐਂ ਵੀ ਆ ਇਹਦਾ ਤੇ ਇਹਦਾ ਇਉਂ ਵੀ ਆ, ਉੱਪਰ ਨੂੰ ਵੀ ਨਿਕਲਦਾ।
ਅੱਛਾ, ਉੱਪਰ ਨੂੰ ਵੀ ਲੈ, ਕੀ ਬਾਤ ਹੈ ਜੀ, ਸਹੂਲਤ ਵੀ ਬਹੁਤ ਹੈ ਹਨਾ, ਬਹੁਤ ਐਡਵਾਂਸ।
ਹਾਂ, ਜਿੱਥੇ ਮਰਜ਼ੀ ਕਰ। ਵਾਲੀ ਵਾਲੀ ਆ ਸੀਟ ਇਹਦੀ ਪ੍ਰੈਸ਼ਰ ਵਾਲੀ।
ਆਹ ਕਾਹਦਾ ਆ ਗਿਆ ਇੰਡੀਕੇਟਰ ਦਾ?
ਇਹੀ ਨਹੀਂ ਨਹੀਂ, ਇਹੀ ਆ ਪਾਵਰ ਰਿਵਰਸ ਵੀਰੇ ਇਹਦਾ।
ਅੱਛਾ, ਸ਼ਟਲ ਆ ਗਿਆ ਇਹਦਾ ਇਹ।
ਇਹ ਜਿਹਾ ਸ਼ਟਲ ਚਲੋ ਜਿਹੜੇ ਹੁਣ ਵੱਡੇ ਟਰੈਕਟਰ ਬਾਹਲੇ ਮਹਿੰਗੇ ਆ ਗਏ, ਉਹਨਾਂ ਦੇ ਤਾਂ ਬਹੁਤ ਵਧੀਆ ਆਉਣ ਲੱਗ ਗਏ ਵੀ ਉਹਨਾਂ ਦੀ ਹੋਰ ਟੈਕਨੋਲੋਜੀ ਆ, ਪਰ ਜਿਹੜੀ ਜੌਂਡੀਅਰ ਦੇ ਵਿੱਚ ਸ਼ੁਰੂ ਤੋਂ ਹੀ ਇਹ ਆ ਵੀ ਗੇਅਰ ਪਾ ਦਿਓ ਇਧਰੋਂ, ਕਲੱਚ ਨਹੀਂ ਦੱਬਣਾ ਪੈਂਦਾ ਤੁਹਾਨੂੰ।
ਫਰਕ ਹੈ। ਹਾਂਜੀ, ਅੱਛਾ, ਕਲੱਚ ਨਹੀਂ ਦੱਬਣਾ ਆਪਾਂ ਨੇ, ਰੁਕ ਕੇ ਨਾ ਸਲਿੱਪ ਕੱਢੂ।
ਤੁਸੀਂ ਕਲੱਚ ਦੱਬ ਕੇ ਦੇਖੋ ਆ ਪੈਰ ਨਾਲ, ਹੱਥ ਨਾਲ, ਜਿਵੇਂ ਮਹਿੰਗੀਆਂ ਕਾਰਾਂ ਦਾ ਹੁੰਦਾ ਨਾ, ਬਸ ਇੰਨਾ ਹੀ ਰਹਿਲਾ ਇਹ, ਬਸ ਇੰਨਾ ਹੀ ਰਹਿਲਾ, ਇਉਂ ਰਹਿੰਦਾ ਵੀ ਜਿਵੇਂ ਜਮਾਂ ਹੀ ਫ੍ਰੀ ਆ।
ਸਹੀ ਗੱਲ ਹੈ, ਬਿਲਕੁਲ। ਇਹ ਕਾਰ ਮੰਗ ਹੈ, ਜਮਾਂ ਹੀ ਫ੍ਰੀ ਹੈ ਵੀ, ਉਹ ਨਹੀਂ ਵੀ ਸਲਿੱਪ ਕੱਢੂਗਾ।
ਹਾਂ ਆਪਣਾ
ਆ ਇੱਧਰ ਸਮਝਾਇਓ ਕਾਦੇ ਕਾਦੇ ਆ ਗਿਆ, ਹੁਣ ਤੁਹਾਨੂੰ ਤਾਂ ਪਤਾ ਇਹਦਾ।
ਵੀਰੇ ਆਹ ਦੋ ਤਾਂ ਡਿਸਟ੍ਰੀਬਿਊਟਰਾਂ ਦੇ ਆ ਜਿਹੜੇ ਟਰਾਲੀ ਚੱਕਣ ਨੂੰ ਆਪਣੀ ਲੈਫਟ ਵਾਲੀ ਆ, ਤੇ ਇਹਦੇ ਡਬਲ ਡਿਸਟ੍ਰੀਬਿਊਟਰ ਪਹਿਲਾਂ ਹੀ ਆਉਂਦਾ ਵਾ।
ਹਾਂਜੀ, ਲਿਫਟ ਵਾਲੀ ਆ ਗਈ। ਅੱਛਾ, ਪਿੱਛੋਂ ਹੀ ਆਉਂਦਾ।
ਹਾਂ, ਤੇ ਆਹ ਆਪਣੇ ਜਿਹੜੇ ਹਾਲ ਆਪਾਂ ਉੱਪਰ ਚੱਕਦੇ ਆ, ਹਾਲ ਉੱਪਰ ਚੱਕਣ ਵਾਲੇ ਤੇ ਕੰਟਰੋਲਰ, ਤੇ ਆਹ ਰੇਸ ਆ ਗਈ।
ਕੰਟਰੋਲ ਆ ਗਿਆ। ਕਿਆ ਬਾਤ ਹੈ ਜੀ, ਮੈਂ ਕਹਿੰਦਾ ਬਾਤ ਸੁਣੋ ਤੁਸੀਂ,
ਬਸ ਬਸ ਆਹ ਰੇਸ ਆ।
ਦਾ ਸਰੂਰ ਆ, ਕਾਹਨੂੰ ਫੋਰਚੂਨਰ ਗੱਡੀ ਇਹਦੇ ਮੂਹਰੇ ਕਿ ਨਹੀਂ?
ਆ ਇਹਦਾ ਉਹ ਆ ਗਿਆ ਵੀਰੇ, ਜਿਹੜੇ ਆਪਣੇ ਅਰਜਨ ਵਾਂਗੂ ਤਿੰਨ ਬਟਨ ਨਹੀਂ ਆਉਂਦੇ ਇੱਕੋ ਤੇ ਇੱਕੋ ਮੂਡ ਤੇ ਦੂਜਾ, ਇਹਦੇ ਦੋ ਹੀ ਮੂਡ ਆ ਵੀਰੇ।
ਅੱਛਾ, ਇਹਦੇ ਦੋ ਨੇ। ਅੱਛਾ, ਦੋ, ਇੱਕ ਹਾਰਸ ਪਾਵਰ 75 ਆ ਗਈ।
ਹਾਂ, ਜੌਂਡੀਅਰ ਦੇ ਦੋ ਹੀ ਮੂਡ ਆ ਇਹ 75 ਚ ਵੀ। ਤੇ ਆ ਇਹਦਾ PTO ਵਾਲਾ ਵੀਰੇ, ਬਸ PTO ਦਾ ਵੀ ਬਸ ਆਹੀ ਬਟਨ ਆ ਬਸ।
ਅੱਛਾ ਜੀ, ਬਸ ਆਪਾਂ ਨੇ ਆ ਬਟਨ ਪ੍ਰੈਸ ਕਰਨਾ,
ਹਾਂ, ਆ ਦੇ ਬਸ ਇੱਥੋਂ ਆਏ ਬਸ ਚੱਲ ਪਈ।
ਠੀਕ ਹੈ, ਬਾ ਪੀਟੀ ਚੱਲ ਪਈ, ਜਦੀ ਇੰਡੀਕੇਸ਼ਨ ਆ ਗਈ ਇੱਧਰ।
ਇਹਦਾ ਜਦੀ ਇੱਧਰ ਆ ਜਾਂਦਾ। ਹਾਂ, ਇਹਦਾ ਇੱਧਰ ਆ ਜਾਂਦਾ ਇੰਡੀਕੇਸ਼ਨ ਦਾ, ਤੇ ਇਹਦੇ ਚੱਕਰ ਵੀ ਫਿਰ ਸਾਰਾ ਕੁਝ ਇੱਧਰ
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਨੂੰ ਮਤਲਬ ਇਹਦੇ ਬਾਰੇ ਪ੍ਰੈਫਰੈਂਸ ਕਿਹਨੇ ਦਿੱਤੀ ਤੀ ਵੀ ਤੁਸੀਂ ਸ਼ੌਂਕ ਤਾਂ ਨਾ ਤੁਸੀਂ।
ਵੀਰੇ ਆਪਣਾ ਸ਼ੁਰੂ ਤੋਂ ਹੀ ਆ। ਹਾਂ ਹਾਂ, ਵੀ ਆਪਾਂ ਲੈਣੇ
ਹੁਣ ਤੁਹਾਡੇ ਕੋਲ ਏਸੀ ਕੈਬਨ ਵਾਲੇ ਕਿੰਨੇ ਟਰੈਕਟਰ ਹੋ ਗਏ?
ਪਹਿਲਾਂ ਹੀ ਆ ਵੀਰੇ ਇਹਦੇ।
ਅੱਛਾ, ਏਸੀ ਕੈਬਨ ਪੂਰਾ, ਉਹ ਵੀ ਕੰਪਨੀ ਫਿਟਡ ਹੈ, ਦੂਆ ਪਸੰਦ ਨਹੀਂ।
ਹਾਂ
ਅਸਲ 'ਚ ਵਾਈਬ੍ਰੇਸ਼ਨ ਹੈ ਵੀ ਨਹੀਂ ਅੰਦਰ, ਹੈਨਾ,
ਨਾ ਵੀਰੇ, ਤੂੰ ਆ ਦਰਵਾਜ਼ਾ ਲਾ ਲਾ, ਆਵਾਜ਼ ਵੀ ਨਹੀਂ ਹੈਗੀ।
ਆਵਾਜ਼ ਵੀ ਨਹੀਂ ਹੈ। ਆ ਪਿਛਲੀ
ਹਾਂ, ਤੁਸੀਂ ਬਹਿ ਕੇ ਦੇਖਿਓ ਤੇ ਮੈਂ ਤੁਹਾਨੂੰ ਦੋਵਾਂ ਮੈਂ ਆ ਯਾਰ ਸੀਟ ਹੀ ਇਹਦੀ ਇੰਨੀ ਨਜ਼ਾਰੇਦਾਰ ਆ ਨਾ, ਆਹ ਸੀਟ ਕਿੱਥੋਂ ਆਉਣੀ ਆ?
ਸਪੇਸ ਬਹੁਤ ਸੋਹਣੀ ਹੈ ਬਾਕੀ।
ਤੁਸੀਂ ਵਿੱਚ ਬਹਿ ਕੇ ਦੇਖੋ।
ਸਹੀ ਗੱਲ। ਹਾਂ, ਮੈਂ ਬਹਿਣਾ, ਮੈਂ ਵੀ ਵਿੱਚ ਬੈਠ ਕੇ ਦੇਖਦਾ। ਲਿਆਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਆ ਕਰ ਲਓ, ਮੂੰਹ ਮਿੱਠਾ ਕਰ ਲਓ।
ਅਸੈਸਰੀ ਇਹਦੇ ਨਾਲ ਕੀ ਕੀ ਲਵਾਈ ਆ?
ਵੀਰੇ ਸਾਰਾ ਕੁਝ ਆਪਾਂ ਓਰੀਜਨਲ ਲਵਾਇਆ। ਅੱਗੇ ਅੱਜ ਤੱਕ ਮੈਂ ਕਿਸੇ ਟਰੈਕਟਰ ਨੂੰ ਲਵਾਇਆ ਨਹੀਂ, ਸਾਰਿਆਂ ਦਾ ਮੈਂ ਨਾ ਕੰਪਨੀ ਚੋਂ ਮੈਂ ਬਾਹਰੋਂ ਹੀ ਲਵਾਉਣਾ ਹੁੰਦਾ।
ਠੀਕ ਹੈ ਜੀ,
ਪਰ ਇਹਦੀ ਮੈਨੂੰ ਪਹਿਲਾਂ ਹੀ ਸੀਗਾ ਸੁਪਨਾ ਸੀਗਾ ਵੀ ਇਹ ਵੀ ਜਿੰਨਾ ਸਮਾਨ ਲਾਉਣਾ ਕੰਪਨੀ ਦਾ ਹੀ ਲਵਾਉਣਾ।
ਠੀਕ ਹੈ। 50 ਕਿਲੋ ਦੀ ਆ ਨਾ ਇੱਕ ਪਲੇਟ ਇਹਦਾ?
ਇਹ ਪਾਰਟ ਨੰਬਰ ਆ, ਇਹ ਓਰੀਜਨਲ ਏਜੰਸੀ ਚੋਂ ਹੀ ਆਈਆਂ ਇਹ।
50 ਦੀ ਇੱਕ ਹੈ। 1 2 3 4 5 6 7 8 9 10।
ਹਾਂ ਹਾਂ, ਇਹ 10 ਲਪੇਟਾਂ ਲਵਾਈਆਂ ਇਹਨੇ, ਚੱਲਦਾ ਹੀ ਐਵੇਂ ਆ ਵੀਰੇ।
ਬਹੁਤ ਵਜਨ ਹੈ ਫਰੰਟ, ਪਰ weight ਨਹੀਂ ਖਿਚਾਈ ਕਰਨੀ ਹੈ ਨਾ।
ਤੇ ਆਹ ਮਗਰਲੇ ਵੀ ਓਰੀਜਨਲ ਲਵਾਏ ਆ ਵੀਰੇ, ਇਹ ਸਭ ਤੋਂ ਇਹ ਕਿਸੇ ਦੇ ਲੱਗੇ ਨਹੀਂ ਹੋਣੇ ਓਰੀਜਨਲ ਤੋਂ ਬਿਨਾ।
ਅੱਛਾ, ਮਗਰ ਟਾਇਰ ਵੀ ਵਧੀਆ MRF ਦੇ ਚਾਰੇ, ਚੌਕੜਾ MRF ਦੇ ਟਾਇਰਾਂ ਦਾ, ਤੇ ਪਿੱਛੇ ਵੀ ਚੰਗਾ weight ਹੈ।
MRF ਆਹ ਵੀਰੇ, ਇਹ ਵੀ ਓਰੀਜਨਲ ਆ ਵੀਰੇ।
ਸਾਰਾ ਰੀਜਨਲ ਆ ਨਾ?
ਹਾਂ, ਇਹ 25 24 ਕਿਲੋ ਦੀ ਇੱਕ ਆ, ਚਾਰ ਲਵਾਤੀਆਂ ਆਪਾਂ।
ਠੀਕ ਹੈ। ਹੋਰ ਵਾਲ ਪਾ ਦੇ ਪਿੱਛੇ ਇਹਦੇ।
ਹਾਂ ਵੀਰੇ, ਆ ਚਾਰ ਹੋ ਗਏ ਡਿਸਟ੍ਰੀਬਿਊਟਰ, ਚਾਰ ਹੀ ਕੰਮ ਕਰਦੇ ਆ।
ਡਿਸਟ੍ਰੀਬਿਊਟਰ ਵਾਲੇ ਕਿਹੜੇ ਆ ਗਏ? ਚਾਰ ਹੋ ਗਏ। ਚਾਰ ਕਿਹੜੀ ਚੀਜ਼ 'ਚ ਕੰਮ ਆਉਂਦੇ ਆਪਣੇ?
ਆਪਣੀਆਂ ਹੈਰੋ ਨੂੰ ਉਹਦੇ ਚਾਰ ਹੀ ਲੱਗਦੇ ਆਪਣੇ।
ਅੱਛਾ, ਤਵੀਆਂ 'ਚ ਵੀ, ਦੋ ਟਾਇਰਾਂ ਵਾਲੇ, ਦੋ ਨੂੰ ਖੋਲਣ ਖੁੱਲਣ ਵਾਸਤੇ।
ਹੂੰ
ਬਾਕੀ ਇਹਦੀ ਦੇਖੋ ਜੀ ਹੱਡ ਗੋਡੇ ਪਿੱਛੋਂ ਮਜ਼ਬੂਤੀ ਤੇ ਪਿੱਛੋਂ ਪੂਰਾ ਬੱਦ ਐਨ ਪੂਰਾ ਤਾਂ ਗੋਗੀ ਲੱਗਿਆ ਵਾ ਨਜ਼ਾਰੇ ਲੈਣ ਅੰਦਰ। ਤੇ ਇਹਦੇ ਮਗਰਾੜ ਫੈਂਡਰ ਦੇਖੋ ਕਿੰਨੇ ਸੋਹਣੇ, ਕਿੰਨੇ ਜ਼ਿਆਦਾ ਸੋਹਣੇ ਮਗਰਾੜ ਨੇ ਇਹਦੇ। Number plate.
ਆ ਇਹਦੀ ਇੱਥੇ ਬੈਟਰੀ ਆ ਵੀਰੇ।
ਅੱਛਾ, ਉਹਦੇ ਬੈਟਰੀ ਬਾਕਸ ਆ ਗਿਆ।
ਹਾਂ ਹਾਂ, ਆ ਦੇ ਆ ਪਿੰਨਾਂ ਖੁੱਲ ਜਾਂਦੀਆਂ।
ਕੀ ਬਾਤ ਹੈ ਜੀ। ਛੋਟੀ ਜਿਹੀ ਬੈਟਰੀ ਦੇ ਲਓ ਨਾ, ਟੈਕਨੋਲੋਜੀ ਕਿੰਨੀ ਹੈ ਨਾ, ਕਿਸੇ ਨੂੰ ਪਤਾ ਲੱਗਦਾ ਵੀ ਇੱਥੇ ਕੀ ਹੈ।
ਹਾਂ ਬਸ ਨਾ
ਸਲੈਂਸਰ ਦੀ ਸ਼ੇਪ ਦੇਖੋ ਤੁਸੀਂ, ਐਨ ਬਿਲਕੁਲ ਹੈ ਨਾ, ਇਹ ਨਹੀਂ ਲਵਾਏ, ਕਿੱਡੀ ਜ਼ਬਰਦਸਤ।
ਸਲਾਂਸਰ ਇਹ ਨਹੀਂ ਰੁਪਈਏ ਲਵਾਏ ਆ, ਇਹੀ ਸਾਲਾ ਸੋਹਣਾ ਵਾਲਾ ਲੱਗਦਾ
ਸਹੀ ਗੱਲ ਹੈ। ਤੁਸੀਂ ਉਹ ਦੇਖੋ ਵੀ ਜ਼ਿਆਦਾ ਲੰਬਾ ਚੌੜਾ ਜਿਹਾ ਵੀ ਨਹੀਂ ਕਰਿਆ ਵਾ ਇਹਨਾਂ, ਐਨ ਇਕੱਠਾ ਜਿਹਾ ਕਰਤਾ।
ਨਾ, ਛੋਟਾ ਵਾਲਾ ਵੀਰੇ ਤਾਂ। ਵੀਰੇ ਉਹ weight ਜ਼ਿਆਦੇ ਲਵਾਉਣ ਦਾ ਮਤਲਬ ਇਹਨੂੰ ਇਹੀ ਆ ਬਸ ਮੇਰਾ, ਕਿਉਂਕਿ ਇਹ ਨਾ ਜੌਂਡੀਅਰ ਹੋਰ ਕੰਮਾਂ ਨੂੰ ਸਾਰਿਆਂ ਨੂੰ ਵਧੀਆ ਚੱਲਦਾ, PTO ਨੂੰ, ਪਰ ਇਹ ਟਰਾਲੀ ਨੂੰ ਬਹੁਤ ਮਾਰ ਪਾਉਂਦਾ, ਚੱਕਿਆ ਬਹੁਤ ਜਾਂਦਾ,
ਅੱਛਾ, ਚੱਕਿਆ ਬਹੁਤ। ਇਹ ਦੂਏ 50 75 ਜਿਹੜਾ ਬੜੇ ਟਾਇਰਾਂ ਨਾਲ ਤੁਸੀਂ ਸੇਲ ਕੀਤਾ, ਉਹਦੇ ਨਾਲੋਂ ਪਰਫਾਰਮੈਂਸ ਇਹਦੀ ਜ਼ਿਆਦਾ ਰਹੂਗੀ
ਉਹ ਵੀ ਐਵੇਂ ਚੱਕ ਹੁੰਦਾ। ਇਹਦੀ ਵੀਰੇ ਕਹਿੰਦੇ ਤਾਂ ਹੈਗੇ ਆ ਵੀ CRD ਦੀ ਵੀ ਬਹੁਤ ਜ਼ਿਆਦਾ ਪਰਫਾਰਮੈਂਸ ਆ, ਬਾਕੀ ਹੁਣ ਨਹੀਂ ਪਾ ਜ਼ੋਰ ਪੂਰਾ ਲਾਉਂਦਾ।
ਵੀ ਜਿਵੇਂ ਟਾਇਰ ਸਾਈਜ਼ ਛੋਟੇ ਆ ਇਹਦੇ, ਜ਼ੋਰ ਪੂਰਾ ਲਾਉਣਾ।
ਹਾਂ ਹਾਂ
75 ਪਾਵਰ ਨੂੰ ਵੈਸੇ ਰეკਮੈਂਡ ਨਹੀਂ ਚਾਹੀਦੇ ਨੇ ਟਾਇਰ, ਕਿਉਂਕਿ ਫਿਰ ਸਪੀਡ ਵੀ ਦੇਣੀ ਹੈ ਟਾਇਰ ਨੂੰ ਉਨੀ।
ਹਾਂ ਵੀਰੇ, ਯਾਰ ਵੀਰੇ ਤਾਂ ਨਾ ਪਿੱਤਰ ਦਾ ਬਰਥਡੇ ਗਿਫਟ ਆ, ਉਹਦਾ ਜਨਮ ਦਿਨ ਲੰਘਿਆ 30 ਜੂਨ ਦਾ ਉਹਨੂੰ, ਕਿਉਂਕਿ ਆ ਤੁਸੀਂ ਦੇਖ ਲਓ 30 ਜੂਨ ਲੰਘਿਆ, 10 ਦਿਨ ਲੇਟ, ਕਿਉਂਕਿ ਆਉਣ ਨੂੰ ਹੀ ਇੰਨਾ ਟਾਈਮ ਲੱਗਦਾ ਟਰੱਕ 'ਚ।
ਠੀਕ ਹੈ, ਠੀਕ ਹੈ, ਠੀਕ ਹੈ। ਮਿਲਿਆ ਕਿੰਨੇ ਕੁ ਲੇਟ ਹੈ? ਸੱਚ, ਮਿਲਿਆ ਕਿੰਨੇ ਕੁ ਲੇਟ ਹੈ? 10 ਦਿਨ ਲੇਟ ਹੋ ਗਏ। ਤੇ ਹੁਣ ਡਿਲੀਵਰੀ ਹੋ ਰਹੀ ਹੈ, ਸ਼ਾਮ ਦਾ ਟਾਈਮ ਹੋ ਗਿਆ 7 ਵਜੇ। ਢੀਂਡਸਾ ਟਰੈਕਟਰ ਅਸੀਂ ਖੜੇ ਹਾਂ ਜੀ ਖੰਨੇ ਜੌਂਡੀਅਰ ਵਾਲਿਆਂ ਦੇ, ਤੇ ਆਪਾਂ ਨਾਲ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਕੀਮਤ ਸੰਬੰਧੀ ਕੋਈ ਵੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਤੇ ਇੱਕ ਵਾਰ ਤੁਹਾਨੂੰ ਆਪਾਂ ਅੰਦਰੋਂ ਦਿਖਾਈਏ ਵੀ ਵਾਈਬ੍ਰੇਸ਼ਨ ਇਹਦੀ ਹੈ ਭੋਰਾ ਜਾਂ ਨਹੀਂ ਹੈਗੀ ਵਾਈਬ੍ਰੇਸ਼ਨ।
ਲੈ ਵੀ ਹੁਣ ਮੈਂ ਲੈ ਚੱਲਿਆ ਟਰੈਕਟਰ ਫਿਰ, ਹੁਣ ਇਹ ਮੈਂ ਲੈ ਕੇ ਜਾਣਾ ਇਹ। ਹਾਂ, ਮੈਨੂੰ ਨਹੀਂ ਲੈ ਕੇ ਜਾਣ ਦਿੰਦਾ।
ਲੈ ਜਾ ਚਾਚਾ ਜੀ।
ਆ ਜਾ, ਮਰਜ਼ੀ ਕੀ ਵੀਡੀਓ ਬਣਾ ਲਈਏ ਆਪਾਂ ਫਿਰ। ਉਹ ਬੱਲੇ, ਕੱਟਤਾ ਸਟੀਅਰਿੰਗ, ਕੱਟਤਾ ਕੱਟਤਾ ਕੱਟਤਾ। ਉਹ ਯਾਰ ਸੀਟ ਇਹ ਬੜੀ ਘੈਂਟ ਹੈ, ਹਨਾ?
ਯਾਰ ਮੈਂ ਗਾਹਕ ਵੀ ਚਲਾਇਆ।
ਸੱਤੂ ਲੈ ਆਹ। ਕਿਆ ਬਾਤ ਹੈ ਜੀ, ਕਿਆ ਬਿਲਕੁਲ ਸਾਇਲੈਂਟ, ਮੈਂ ਕਹਿੰਦਾ ਕੋਈ ਆਵਾਜ਼ ਹੀ ਨਹੀਂ। ਪੁੱਤ ਇੱਧਰ ਆ, ਇੱਧਰਲੀ ਸਾਈਡ ਆ ਜਾ, ਆ ਜਾ ਮੜ ਜਾ। ਤੇ ਹਾਂ ਤੂੰ ਚਲਾ ਲਈ। ਬਿਲਕੁਲ ਸਾਇਲੈਂਟ, ਭੋਰਾ ਵੀ ਆਵਾਜ਼ ਨਹੀਂ ਹੈਗੀ ਟਰੈਕਟਰ ਦੀ। ਦੇਖੋ ਕੂਲਿੰਗ ਦੇ ਕਿਆ ਸੋਹਣੇ ਬਟਨ ਨੇ, ਠਾਰ ਚੜਦੀ ਹੈ ਪੂਰੀ। ਆ ਗਈ ਇਹਦੀ ਰੇਸ ਇਹਦੀ, ਦੇਖੋ ਜੀ ਕਿੰਨੀ ਜ਼ਿਆਦਾ ਸਮੂਥਨੈਸ ਹੈ ਕਟਾਈ ਦੀ ਇਹਦੀ, ਹੈਨਾ? ਤੇ ਆ ਇਹਦੇ ਫੀਚਰ ਆ ਗਏ ਨੇ, ਇਹਦੇ ਪਿੱਛੇ ਲਿਫਟ ਦੇ ਆ ਗਏ। ਆ ਦੇਖੋ ਸਾਰਾ ਹੱਥ ਦੇ ਵਿੱਚ ਹੈ ਇਹਦੇ, ਸਾਰੀ ਅਸੈਸਰੀ ਵਿਦ ਇਨਕਲੂਡ ਹੈ। ਚਾਰਜਿੰਗ ਆ ਗਿਆ ਦੇਖੋ, ਗਲਾਸ ਰੱਖਣ ਨੂੰ, ਫੋਨ ਰੱਖਣ ਨੂੰ, ਹਨਾ? ਫੰਕਸ਼ਨ ਬਹੁਤ ਹੈ, ਹਲੇ ਪਤਾ ਨਹੀਂ ਲੱਗ ਰਹੇ ਇਹਨੇ।
ਦੇਖ ਕੇ ਦੇਖ ਲਈ।
ਕਿਆ ਪੁੱਤ?
ਮੈਂ ਦੇਖ ਲਈ।
ਰੇਸ ਦੇ ਕੇ ਦੇਖ ਲਈਏ। ਇਹ ਆ ਲਓ ਜੀ,
ਮੈਂ ਦੇਖਣੀ ਆ।
ਤੈਂ ਵੀ ਦੇਖਣੀ ਹੈ, ਤੂੰ ਬਾਅਦ ਚ ਦੇਖਣੀ।
ਜੌਂਡੀਅਰ ਹੈ ਸਾਡੇ ਪਿੰਡ, ਜੌਂਡੀਅਰ ਹੈ।
ਆਹ ਵੇਟ ਮੇਰੇ ਏਜੰਸੀ ਵਾਲੇ ਲਵਾਉਣ ਦਾ ਇਹੀ ਫਾਇਦਾ ਕਿ ਇੱਕ ਇਹ ਲੰਬੇ ਆ, ਵੀ ਇਹਦੇ ਨਾਲ ਟਰੈਕਟਰ ਨਾ ਚੱਕ ਹੋਰ ਘੱਟ।
ਹਾਂ,
ਉਹਦੇ ਜੇ ਟੋਚਨ ਟੋਚਨ ਪਾਉਂਦੇ ਆ, ਇੰਨੀ ਸੌਖਾ ਤਾਂ ਨਹੀਂ ਟੁੱਟਦਾ?
ਵੀਰੇ ਹਾਂ, ਅਸੀਂ ਤਾਂ ਇੱਥੇ ਹੀ ਪਾਉਂਦੇ ਆ। ਨਾ ਨਾ ਨਾ, ਚਾਹੇ ਤਿੰਨ ਤਿੰਨ ਪਾ ਲਓ, ਸਾਡੇ ਤਾਂ ਅੱਜ ਤੱਕ ਨਹੀਂ ਕੋਈ।
ਟੁੱਟਦੇ ਤਾਂ ਨਹੀਂ?
ਇਹਨੂੰ ਆ ਮੈਡਮ ਫੋਨ ਤੇ ਹੀ ਆ ਵੀਰੇ ਨੇ ਐਪ ਹੀ ਡਾਊਨਲੋਡ ਕਰਨੀ ਹੈ।
ਲਾਈਟਾਂ ਵਾਲੀ ਕਿਉਂਕਿ ਲਾਈਟਾਂ ਇਹਦੀਆਂ ਦੇਖੀਏ, ਫਰੰਟ ਲਾਈਟਾਂ ਕਿਵੇਂ ਦੀਆਂ।
ਨਾ ਦੂਜੇ ਤੇ ਹੀ ਹੋਣੀ ਹੈ, ਐਂਡਰੋਇਡ ਤੇ ਹੋਣੀ ਆ ਤੇ
ਸੈਮਸੰਗ ਤੇ
ਤੇ ਜੋ ਇਹਦਾ ਫਰੰਟ ਆ ਗਿਆ ਉਹ ਕਹਿੰਦੇ ਦਾਨਾ ਦਾ ਹੁੰਦਾ, ਮਤਲਬ ਪਹਿਲਾਂ ਤੋਂ ਇਹਦਾ ਬਿਲਕੁਲ ਸੀਲਬੰਦ ਟਰੈਕਟਰ ਹੈ, ਬਿਲਕੁਲ ਭੋਰਾ ਨਹੀਂ ਕੁਝ ਵੀ ਪਤਾ ਲੱਗਦਾ। ਦੇਖੋ ਫਰੰਟ ਲਾਈਟਾਂ ਕਿੰਨੀਆਂ ਸਹੀ
ਦੁਨੀਆ ਵੀ ਹੋਣਗੀਆਂ ਆਪਾਂ ਨੂੰ।
ਆ, ਤਾਂ ਅੱਖਾਂ ਜਿਹੀਆਂ ਐਨ ਪੂਰਾ ਜ਼ੁਲਮੀ ਲੱਗਦਾ ਕੰਮ।
ਇਹਦੀਆਂ ਹਜੇ ਵੀਰੇ ਇੱਕ ਚੀਜ਼ਾਂ ਰਹਿ ਗਈਆਂ, ਉੱਥੇ ਲਾਈਟਾਂ ਆਉਂਦੀਆਂ ਨੇ।
ਹਾਂ ਉਹ ਉੱਥੇ ਉਹ ਛੋਟੀ ਜਿਹੀ ਏਡੀ ਏਡੀ ਗੋਲ ਜਿਹੀਆਂ।
ਨਹੀਂ ਨਹੀਂ, ਪੂਰੀਆਂ ਵੱਡੀਆਂ, ਪੂਰੀਆਂ ਵਧੀਆ ਮਗਰ ਹੈਗੀਆਂ, ਉਹ ਆਰਡਰ ਪਵਾਈਆਂ ਹੋਈਆਂ, ਆ
ਅੱਛਾ ਜੀ,
ਚੱਲੀ ਹੋਈ ਆ, ਆ ਜਾਣਗੇ ਤੇ ਇੱਕ ਦੋ ਦਿਨ ਤੱਕ ਆ ਜਾਣ।
ਜਾਣੀਆਂ। ਹਾਂ, ਆਰਡਰ ਪਵਾਈਆਂ ਹੋਈਆਂ।
ਠੀਕ ਹੈ ਠੀਕ ਹੈ ਠੀਕ ਹੈ। ਇਹਦੇ ਫੈਂਡਰ ਵੀ ਅੰਦਰ ਨੂੰ ਮੁੜਦੇ ਆ।
ਹਾਂ, ਇਹ ਵੀ ਵੀਰੇ ਆਪਾਂ ਏਜੰਸੀ ਤੇ ਆਰਡਰ ਕਰਕੇ ਲਵਾਇਆ, ਨਾਲ ਕੋਈ ਐਸੈਸਰੀ ਨਹੀਂ ਆਉਂਦੀ।
ਠੀਕ ਹੈ,
ਸਾਰਾ ਆ ਵੀ ਲਵਾਇਆ, ਵੇਟ ਵੀ ਲਵਾਇਆ, ਮਗਰ
ਲਵਾਏ ਕੰਪਨੀ ਚ।
ਤੁਸੀਂ ਲਾਈਟਾਂ ਕਹਿੰਦੇ ਤੇ ਇੱਕ ਕਿਹੜੀਆਂ ਨੇ?
ਉਹ ਆ ਦੇ ਇੱਥੇ ਨਾ ਆਉਂਦੀਆਂ ਨੇ,
ਅੱਛਾ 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 ਅੱਛਾ, ਠੀਕ ਹੈ।
ਉਹ ਆਰਡਰ ਕਰੀਆਂ ਹੋਈਆਂ।
ਹਾਂ ਜੀ।
ਸਪੀਕਰ ਇਹਦੇ ਵਿੱਚ ਹੈਗੇ ਆ, ਠੀਕ ਆ, ਡੈਕ ਲਵਾਉਣਾ ਵਾ।
ਹਾਂ ਵੀ ਡੈਕ ਲੱਗੂਗਾ।
ਤੇ ਲੈ ਡੈਕ ਤੇ ਆ ਕੇ ਪੰਗਾ ਪੈ ਜਾਂਦਾ ਹਨਾ, ਡੈਕ ਤਾਂ ਦੇਣਾ ਚਾਹੀਦਾ ਬਿਲਕੁਲ।
ਹਾਂ ਵੀ ਡੈਕ ਦਾ ਦੇ ਦੇ
ਦੇਖੋ ਜੀ, ਜਗ੍ਹਾ ਦਿੱਤੀ ਵੀ ਆ।
ਸਾਰਾ ਕੁਝ।
ਹਾਂ,
ਉਹ ਰੇਡੂਆ ਵੀ ਉਹਦੇ ਤੇ ਐਂਟੀਨਾ ਦਿੱਤਾ।
ਰੇਡੀਓ ਹੈਗਾ, ਵੀਰ ਕਹਿੰਦਾ ਰੇਡੀਓ ਹੈਗਾ, ਡੈਕ ਨਹੀਂ ਦਿੱਤਾ।
ਦੇਖ ਆਹ ਦੇ ਕਿੰਨਾ ਸੋਹਣਾ ਲੱਗਦਾ ਐਂਟੀਨਾ।
ਆ ਟੀਨਾ ਵੀ ਦੇਤਾ।
ਹਾਂ ਦੇਖ ਲੈ,
ਲੈ ਮੈਂ ਕਹਿੰਦਾ ਪੂਰੀ ਗੱਲਬਾਤ।
ਇਹਨੇ ਚੀਜ਼
ਆਪਣੇ ਕੋਲ ਨਹੀਂ ਚੱਲਦਾ
ਆਹ ਲਾਈਟਾਂ ਨੇ ਉਹ ਹਨਾ
ਆਹ ਦੇ ਇਹ ਮੂਰਲੀਆਂ ਤਾਂ ਬਾਹਲੀਆਂ ਸੋਹਣੀਆਂ,
ਹੈਗੀ, ਉਹ ਵੀ ਇਦਾਂ ਦੀ।
ਹੋਰ ਵੀ ਨੇ ਡਬਲ ਆ ਮੈਨੂੰ ਲੱਗਦਾ।
ਮੂਰਲੀਆਂ ਬਹੁਤ ਸੋਹਣੀਆਂ।
ਹਾਂ ਡਬਲ ਡਬਲ ਆ, ਡਬਲ ਡਬਲ। ਤੁਹਾਨੂੰ ਫਿਰ ਇੱਥੋਂ ਕਿੰਨਾ ਪੈ ਜਾਣਾ ਪਿੰਡ ਹੁਣ?
ਪਿੰਡ ਹੋਊਗਾ 50 ਕਿਲੋਮੀਟਰ ਆ, 50 ਕਿਲੋਮੀਟਰ।
50 ਕੁ, ਉਹ ਬਸ 40 ਚੋਲੀ ਦਾ ਗੇੜ ਸਾਨੂੰ ਹੈ ਤਾਂ ਚਲੋ ਸਿੱਧਾ ਹੀ ਰੋਡ ਹੈ ਟੱਪੋ ਟੱਪ।
ਨਹੀਂ ਨਹੀਂ,
ਤੇ ਬਾਕੀ ਆਜੋ ਇੱਕ ਵਾਰ ਆਪਾਂ ਤੋਰ ਕੇ ਦਿਖਾਉਂਦੇ ਆ ਟਰੈਕਟਰ ਹਨਾ।
ਹਾਂ ਹਾਂ,
ਕੀ ਚੀਜ਼ ਕਹਿੰਦੇ ਜਿਹੜਾ PR gear ਕੀ ਹੈ
PR ਵੀਰੇ ਦਾ ਨਾ ਕਲੱਚ, ਆਪਣਾ ਕਲੱਚ ਤੇਲ ਚ ਆ ਵੀਰੇ ਇਹਦਾ।
ਇਹਦਾ? ਉਹ ਤਾਂ ਐਂ ਕਰ, ਇੱਧਰ ਆ, ਇਹ ਆਪਣੀ ਸੀਟ ਤੇ ਆਓ, ਇੱਥੇ ਬੈਠੋ।
ਹਾਂਜੀ
ਅੱਛਾ
ਹਾਂ ਵੀਰੇ, ਬਸ ਤੁਸੀਂ ਜਿਹੜਾ ਵੀ ਇੱਧਰੋਂ ਪਾਉਂਗੇ ਰਿਵਰਸ ਤਾਂ ਵੀਰੇ ਇਹਨੂੰ ਆਉਂਦਾ ਹੈ ਨਹੀਂਗਾ, ਰਿਵਰਸ ਨਹੀਂ ਆਉਂਦਾ। ਤੁਸੀਂ ਇਹ ਕਿਹੜੇ ਵੀ ਗੇਅਰ 'ਚ ਪਾਉਂਗੇ, ਉਹਨੇ 19 ਸਪੀਡ ਤੇ ਬੈਕ ਵਗ ਜਾਣਾ, 19 ਸਪੀਡ ਤੇ ਬੈਕ ਜਾਊਗਾ ਵੀਰੇ।
ਹਾਂ, ਆ ਲਾ ਲਾ, ਠੀਕ ਹੈ, ਆ ਲਾ ਲਓ ਇਹਦਾ।
19 ਸਪੀਡ ਤੇ ਵੀਰੇ ਇਹਨੇ ਬੈਕ ਵਗ ਜਾਣਾ ਇੱਥੇ, ਤੁਹਾਨੂੰ ਕਲੱਚ ਦੱਬਣ ਦੀ ਲੋੜ ਨਹੀਂ ਹੈਗੀ।
ਹਾਂ, ਹੁਣ ਜਿਵੇਂ ਮੰਨ ਲਓ, ਬੜਾ ਸੋਹਣਾ ਯਾਰ, ਮੰਨ ਲਓ ਪਹਿਲਾ ਗੇਅਰ ਲੱਗ ਗਿਆ।
ਇਹ ਪਹਿਲਾ ਗੇਅਰ ਲੱਗ ਗਿਆ ਤੁਹਾਡਾ।
ਹਾਂ,
ਆਹ ਆ ਗਏ ਵੀਰੇ ਇਹਦੇ A B C, ਇੱਧਰ ਇਹ ਵੀ ਪਾਉਣੇ ਨੇ ਤੁਸੀਂ, ਇੱਥੇ ਵੀ ਜਾਂ ਤੁਸੀਂ
ਇਹ 4 ਸਪੀਡ 'ਚ ਵੀ ਆਉਂਦਾ,
ਇਹ 4 ਸਪੀਡ ਚ ਨਹੀਂ, ਜਿਹੜਾ PR ਆਉਂਦਾ ਵੀਰੇ ਇਹ A B C ਚ ਆਉਂਦਾ। ਇੱਧਰ 4 ਸਪੀਡਾਂ ਨੇ ਇਹਦੀਆਂ, ਇਹ ਇੱਧਰ 4 ਸਪੀਡਾਂ, ਜਿਹੜਾ ਇੱਧਰ ਤਿੰਨ, ਜਿਹੜਾ ਸਿੰਪਲ ਆਊਗਾ ਵੀਰੇ, ਜਿਹੜਾ ਸਿੰਪਲ ਆ ਉਹਨੂੰ ਵੀਰੇ ਇੱਧਰ ਤਿੰਨ ਆਉਂਦੀਆਂ ਨੇ, ਇੱਧਰ 4 ਸਪੀਡਾਂ ਆਉਂਦੀਆਂ ਨੇ, A B C D ਆਉਂਦੀਆਂ ਨੇ ਜੀ।
ਇੱਧਰ 4 ਸਪੀਡਾਂ ਹੋ ਗਈਆਂ। ਅੱਛਾ, ਇੱਧਰ ਪਹਿਲਾਂ 3 ਆਉਂਦੀ ਤੀਆਂ। ਹਾਂ ਠੀਕ ਹੈ,
PR ਨੂੰ ਵੀਰੇ ਇੱਕ ਨਹੀਂ ਆਉਂਦਾ ਜੀ।
ਠੀਕ ਹੈ।
ਹਾਂਜੀ, ਤੇ ਇਹ 'ਚ ਹੁਣ ਤੁਸੀਂ ਇੱਥੇ ਜਿਵੇਂ
ਤੇ ਹੁਣ ਮੰਨ ਲਓ ਇੱਥੇ ਆਪਾਂ ਨੇ ਹੁਣ ਇਹ ਫੋਰਵਰਡ ਪਿਆ ਵਾ ਕਿ ਰਿਵਰਸ ਹੈ?
ਇਹ ਆ ਵੀਰੇ ਉਰੇ ਰਿਵਰਸ ਹੋ ਗਿਆ, ਬਾਈ ਨੂੰ ਉੱਤੇ ਚੱਕ ਕੇ ਕਰੋਗੇ ਇਹ ਅੱਗੇ ਨੂੰ ਤੁਰੂਗਾ ਵੀਰੇ।
ਹਾਂ, ਹੁਣ ਮਤਲਬ ਤੋੜ ਕੇ ਦੇਖੀ ਹਲਕਾ ਜਿਹਾ।
ਤੋਰ ਕੇ ਦੇਖ ਲਓ ਜੀ।
ਹੈਂਡ ਬ੍ਰੇਕ ਕਿਹੜੇ ਆ ਇਹਦੇ?
ਹੈਂਡ ਬ੍ਰੇਕ ਵੀਰੇ ਇਹਦੇ ਪਾਰਕਿੰਗ ਵਿੱਚ ਹੀ ਆ ਗਏ, ਇਹਦੇ
ਵਿੱਚੇ
ਅੱਛਾ, ਵਿੱਚ ਆ ਗਏ।
ਵਿੱਚ ਹੀ ਆ ਵੀਰੇ, ਪਾਰਕਿੰਗ ਵਿੱਚ ਹੀ ਆ ਇਹਦੇ।
ਆਉਂਦੀ ਆ।
ਯਾਰ ਬਹੁਤ ਸੋਹਣਾ ਟਰੈਕਟਰ ਦਾ ਨਾ।
ਹਾਂਜੀ,
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਅੰਕਲ ਤੋੜ ਕੇ ਦੇਖ ਲਓ।
ਹਾਂ ਪੁੱਤ, ਹਾਂ ਤੋੜ ਕੇ ਦੇਖ।
ਮੈਂ ਚੋਣਾ ਨਾ।
ਮੈਂ ਚਲਾਉਣਾ, ਉਹਨੇ ਚਲਾਉਣਾ ਹੈ।
ਤੇ ਗੇਅਰ ਵੀ ਦੇਖੋ ਕਿ ਐਨ ਫੜਨ ਵਾਸਤੇ ਜੋ ਗ੍ਰਿਪ ਹੈ ਇਹਦਾ, ਹੈ ਨਾ, ਫੜਨ ਦਾ ਗ੍ਰਿਪ ਬਹੁਤ ਸੋਹਣਾ।
ਹੋਰ ਬਹੁਤ ਗ੍ਰਿਪ ਬਹੁਤ ਵਧੀਆ। ਉਹ ਹਰੇਕ ਚੀਜ਼ ਹੱਥ 'ਚ ਕੋਲ ਹੈ ਨਾ।
ਬਾਕੀ
ਹੱਥ 'ਚ ਕੋਲ ਆ ਵੀਰੇ ਇਹਦੇ।
ਬਿਲਕੁਲ ਆ ਇੱਥੇ ਹੁਣ ਟੈਕ ਉਹਦਾ ਡੈਕ ਦਾ ਆ ਗਿਆ ਹਨਾ।
ਇਹ ਡੈਕ ਵੀਰੇ, ਡੈਕ ਡੁੱਕਦਾ ਆ ਜਾਂਦਾ,
ਯਾਰ ਡੈਕ ਕਦ ਨਹੀਂ ਦਿੰਦੀ ਕੰਪਨੀ,
ਆਉਂਦਾ ਹੀ ਨਹੀਂ ਵੀਰੇ, ਪਿੱਛੋਂ ਕਰਦੀ ਨਹੀਂ ਹੈਗੀ ਕੰਪਨੀ।
ਨਾ ਫਿਰ ਬਕਸਾ ਦੇਤਾ ਦੇਖ, ਬਕਸਾ ਦੇਤਾ ਦੇ।
ਬਕਸਾ ਵੀਰੇ ਦੇਤਾ ਜੀ। ਹਾਂ ਜੀ, ਕੰਪਨੀ ਤਾਂ ਵੀਰੇ ਬਸ ਉਹਨੂੰ ਪਤਾ ਹੀ ਕੁਛ ਨਹੀਂ ਦਿੰਦੀ ਨਾਲ।
ਹੈ ਨਾ। ਅੱਛਾ, ਬਲੋਰ ਇਧਰੋਂ ਵੀ ਆ ਗਏ, ਇਧਰੋਂ ਵੀ।
ਇੱਧਰੋਂ ਵੀ ਆ ਗਿਆ ਵੀਰੇ।
ਜਿਵੇਂ ਆਪਾਂ ਇਧਰ ਨੂੰ ਮੂੰਹ ਘੁਮਾ ਕੇ ਤਾਂ ਬਲੋਰ ਦੀ ਐਨ ਸਿੱਧੀ ਗੋਗੀ ਜਿਹੜੀ ਹਵਾ।
ਹਾਂ, ਇੱਧਰੋਂ ਵੀਰੇ ਐਂ ਘੁੰਮ ਜਾਂਦਾ, ਜਿਵੇਂ ਮਰਜ਼ੀ ਕਰ ਲਓ ਤੁਸੀਂ ਇਹਨੂੰ, ਐ ਜਿਵੇਂ ਮਰਜ਼ੀ ਘੁਮਾ ਲਓ ਜੀ ਇਹਨੂੰ।
ਹਾਂ ਠੀਕ ਹੈ। ਇਹਦੀਆਂ ਫਿਰ ਗਰੰਟੀ ਵਾਰੰਟੀਆਂ ਵਿੱਚੇ ਹੁੰਦੀਆਂ ਟਰੈਕਟਰ ਨਾਲ?
ਹਾਂ ਵੀਰੇ, ਉਹ ਤੁਹਾਨੂੰ ਦਿੱਤਾ ਇਹਨਾਂ ਨੇ।
ਅੱਛਾ ਯਾਰ ਸੀਟ ਬਹੁਤ ਸੋਹਣੀ ਸੀਟ ਹੈ ਗੋਗੀ, ਦੇਖ
ਹਾਂ, ਉੱਤੇ ਬਗੈਰਾ ਮੋਹਰ ਲੱਗੀ ਹੋਈ ਆ,
ਬਹੁਤ ਕੰਫਰਟ ਆ।
ਕਿੰਨਾ ਕੰਫਰਟੇਬਲ ਸੀਟ ਦੇ ਵਿੱਚ।
ਮੈਂ ਇਹਦੇ ਪਰ ਡੈਂਗਾ ਕਿਆ ਲੱਗ ਜੂਗਾ,
2 ਮਿੰਟ ਚੁੱਪ ਮਾਰ ਜਾ।
ਪਤਾ ਹੀ ਨਹੀਂ ਲੱਗਦਾ ਵੀਰੇ।
ਇਹਦੇ ਪਰ ਡੈਂਗਾ ਕਿਆ ਲੱਗ ਜੂ।
ਹਾਂ ਬਿਲਕੁਲ। ਤੇ ਹੁਣ ਦੇਖੋ ਇਹ ਫੋਰਵਰਡ ਗੇਅਰ ਇਹਦਾ ਪੈ ਗਿਆ ਹੈ ਨਾ।
ਇਹ ਵੀਰੇ ਨਾ ਵੀਰੇ ਮੂਹਰੇ ਨੂੰ ਪਿਆ ਪਿਆ
ਅੱਗੇ ਨੂੰ
ਹਾਂ, ਫੋਰਵਰਡ ਪੈ ਗਿਆ ਤੇ ਹੁਣ ਇਹ ਫੋਰਵਰਡ ਜਾ ਰਿਹਾ।
ਅੱਗੇ ਨੂੰ। ਹਾਂ, ਇੱਥੇ ਤੁਹਾਨੂੰ ਹਨਾ ਕਲੱਚ ਦੱਬਣ ਦੀ ਲੋੜ ਨਹੀਂ ਹੈਗੀ, ਜਾਂ ਤੁਸੀਂ ਉਹ ਕਰੋ ਇੱਕ ਨੇ ਕਲੱਚ ਛੱਡ ਕੇ ਤੁਸੀਂ
ਜਿਵੇਂ ਹੁਣ ਮੈਂ ਹੁਣ ਕਲੱਚ ਨਹੀਂ ਦੱਬਿਆ, ਹੁਣ ਪਾਇਓ ਫੋਰਵਰਡ।
ਉੱਪਰ ਨੂੰ ਚੱਕ ਕੇ,
ਐ ਥੋੜੇ ਕੁ ਟਾਈਮ ਬਾਅਦ ਚੱਲਣਾ ਇਹ,
ਉੱਪਰ ਨੂੰ ਚੱਕ ਕੇ ਪੈਣਾ।
ਅੱਛਾ,
ਇੱਥੋਂ ਬਸ ਐਂ ਕਰਕੇ ਪਿੱਛੇ ਨੂੰ ਹੋ ਜਾਣਾ ਵੀਰੇ।
ਇਹਨੇ ਇੱਥੋਂ ਹੀ ਪਿੱਛੇ
ਉਹੀ ਜੀਸੀਬੀ ਵਾਲਾ ਹਿਸਾਬ ਆ।
ਹਾਂ, ਕਲੱਚ ਦੱਬ, ਹਾਂ ਕਿਉਂ ਤੇਲ ਚ ਨਾ ਕਲੱਚ
ਰੋਕ ਲਓ, ਰੋਕ ਲਓ। ਅੱਛਾ, ਧੂੰਆਂ ਦਿਖਾ ਦੋ, ਕੋਈ ਧੂੰਆਂ ਹੈ ਉਹ ਨਹੀਂ ਸੀ ਆਡੀ
ਧੂੰਆਂ ਹੈ ਨਹੀਂ ਵੀਰੇ, CRD
ਜਮਾ
ਹਨਾ।
ਬਿਲਕੁਲ ਨਹੀਂ ਹੈਗਾ ਵੀਰੇ ਇਹਦਾ।
ਕੰਪਨੀ ਕਿੰਨੀ ਰੇਸ ਦਿੰਦੀ ਹੈ ਜੀ?
ਆਹੀ ਵੀਰੇ 21-2200 ਹੁੰਦੀ ਆ। ਹਾਂਜੀ, ਕਰ ਲਓ ਵੀਰੇ, ਕਰ ਲਓ।
ਲਓ ਜੀ, ਕਰ ਲਈ ਬੰਦੇ ਨੂੰ।
ਅੰਕਲ ਏਸੀ ਲੈ ਕੇ ਜਾਣਾ, ਛਾਟ ਕਰ ਦਿਓ ਇਹਨੂੰ।
ਇਹ ਏਸੀ ਲਾਤਾ ਪੁੱਤ, ਏਸੀ ਲਾਤਾ।
ਲਾ ਦੇ ਵੀਰੇ, ਲਾ ਦੀ ਵੀਰੇ।
ਹਾਂ, ਕੋਈ ਨਹੀਂ, ਖੁੱਲੀ ਰਹਿਣ ਤੋਂ, ਬੈਠੇ ਰਹਿਣ ਤੋਂ ਮੈਨੂੰ।
ਨਾ ਮੈਂ
ਉਹ ਮੈਨੂੰ ਨਾ ਕਹਿੰਦਾ ਬਾਹਰ ਕੱਢ ਦਿਓ ਹੁਣ ਤੁਸੀਂ, ਟੈਨਸ਼ਨ ਪਈ ਪਈ ਹੈ।
ਲੈ ਚੱਲ ਫਿਰ।
ਹਾਂ, ਤੁਸੀਂ ਲੈ ਚਲੋ, ਮਿਲੂਗਾ ਉਹਨੂੰ 11 ਦੀ।
ਕਿਉਂਕਿ ਇਹਦਾ ਸਟਰਕਚਰ ਉਸ ਹਿਸਾਬ ਨਾਲ ਬਣਿਆ ਹੋਇਆ।
ਅੱਛਾ ਜੀ, ਠੀਕ ਹੈ। ਫੈਸਿਲਿਟੀ ਸੇਮ ਹੋਊਗੀ, ਜਿਹੜੀ ਪਾਵਰ ਦਾ ਫਰਕ ਪੈ ਜੂ, ਹਨਾ ਜੀ?
ਹਾਂ।
ਜਿਵੇਂ ਸਟੀਅਰਿੰਗ ਹੋਏ ਐਡਜਸਟੇਬਲ, ਉਹ ਲੀਵਰ ਹੋਏ ਹਨਾ, ਹੈਂਡ ਲੀਵਰ ਆਪਣੇ ਜਿੰਨੇ ਵੀ ਹੈ।
ਪਾਵਰ ਦਾ ਹੀ ਫਰਕ।
ਇਹਦੀ ਸਰਵਿਸ ਚਾਰਜ ਕੀ ਰਹਿੰਦਾ ਜੀ ਇਹਦਾ?
ਜਿਹੜਾ ਬਾਕੀ
ਤੇ ਲਓ ਜੀ, ਪਾਉਣੇ ਆ ਚਾਲੇ ਹੁਣ ਤੇ ਵੀਰ ਨੂੰ ਮੁਬਾਰਕਾਂ ਇੱਕ ਵਾਰ ਫਿਰ ਤੋਂ। ਓਕੇ ਜੀ, ਮਿਲਦੇ ਹਾਂ ਹੁਣ
ਧੰਨਵਾਦ।
ਵੀਰ ਨੇ ਡੱਬੇ ਦਾ ਤਾਂ
ਕਿਸੇ ਦਿਨ ਅਸੀਂ ਵੀਰ ਹੁਣ ਅਸੀਂ ਜੋਧਾਂ ਜਾਵਾਂਗੇ ਕਿਸੇ ਦਿਨ, ਪੂਰਾ ਤੁਹਾਨੂੰ ਦਿਖਾਉਣਾ ਉੱਥੇ ਕਿਵੇਂ ਖੇਤੀਬਾੜੀ ਹੁੰਦੀ ਹੈ, ਉਹ ਸਾਰਾ ਜਲਦੀ ਦਿਖਾਵਾਂਗੇ।
ਹਾਂ, ਲਿਆਓ, ਦੇ ਦੇ ਦੇ।
ਠੀਕ ਹੈ ਜੀ।
ਚੰਗਾ ਜੀ।
ਚੰਗਾ ਜੀ, ਓਕੇ ਵੀਰੇ, ਠੀਕ।
ਐਡੀਟਿੰਗ ਕਰੋਗੇ ਅੱਜ ਤਾਂ?
ਇਹ ਕਰਦੇ ਆ, ਮੈਂ ਨਹੀਂ ਕਰਦਾ।
ਅੱਛਾ, ਇਹ ਸਿੱਧੀ ਚਲਾਉਂਦਾ।
ਮੈਂ
ਹੁਣ ਆਵਾਂਗੇ ਕਿਸੇ ਦਿਨ, ਚੱਲਦਾ ਦੇਖਣਾ ਹੁਣ ਇਹ।
ਉੱਥੇ ਨਹੀਂ ਆ ਜਿਓ, ਕੱਲ ਨੂੰ ਮੈਂ ਉੱਧਰ ਜਾਣਾ ਬਸ।
ਕੋਈ ਨਹੀਂ, ਕੱਲ ਨੂੰ ਮਸ਼ੀਨ ਦੀਆਂ ਕਦੋਂ ਵਧਾਈਆਂ।